ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਸੜਕ ਹਾਦਸੇ ਦੌਰਾਨ ਜਿੱਥੇ 12 ਵਿਅਕਤੀ ਜਾਨ ਗਵਾ ਲੈਂਦੇ ਹੈਗੇ, ਉੱਥੇ ਕਾਫੀ ਲੋਕ ਜਿਹੜੇ ਜ਼ਖਮੀ ਹੋਏ ਸੀ। ਜਿਨ੍ਹਾਂ ਦੀ ਜਾਨ ਗਈ, ਉਹਨਾਂ ਤੱਕ ਤਾਂ ਜਿਹੜੀ ਰਾਸ਼ੀ ਹੈ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ ਵੀ ਪਹੁੰਚਾ ਦਿੱਤੀ ਤੇ ਪੰਜਾਬ ਸਰਕਾਰ ਨੇ ਵੀ 2-2 ਲੱਖ ਰੁਪਏ ਉਹਨਾਂ ਨੂੰ ਦੇ ਦਿੱਤਾ। ਪਰ ਕਈ ਪਰਿਵਾਰ ਜੇ ਸਨ ਜਿਨ੍ਹਾਂ ਦੇ ਬੱਚੇ ਦਾਖਲ ਸਨ, ਉਹਨਾਂ ਨੂੰ ਇਲਾਜ ਲਈ ਜਿਹੜੇ ਆ ਪੈਸੇ ਨਹੀਂ ਮਿਲੇ। ਮੈਂ ਗੱਲ ਕਿਉਂ ਕਹਿ ਰਿਹਾ ਹਾਂ? ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਖੜੇ ਹੈਗੇ ਆ। ਉਹਨਾਂ ਪਰਿਵਾਰਾਂ ਨੇ GURUHARSAHAI LIVE ਦੀ ਟੀਮ ਤੱਕ ਸੰਪਰਕ ਕੀਤਾ। ਸ਼ੰਕਰਵਾਸੀ ਦੇ ਵਿੱਚ ਮੌਜੂਦ ਹੈਗੇ ਆ ਤੇ ਚਾਰ ਨੌਜਵਾਨ ਇੱਥੇ ਇੱਕੋ ਜਗ੍ਹਾ ਤੇ ਅਸੀਂ ਇਕੱਠੇ ਕੀਤੇ ਤੇ ਸਾਨੂੰ ਬੁਲਾਇਆ ਗਿਆ ਵੀ ਇਲਾਜ ਦੇ ਲਈ ਜਿਹੜਾ ਪੈਸਾ ਹੈ ਇਹਨਾਂ ਦੇ ਤੇ ਨਹੀਂ ਲੱਗਿਆ, ਆਪਣੇ ਪੱਲੋਂ ਪੈਸਾ ਲਾ ਲਾ ਕੇ ਖਰਚ ਕਰ ਕਰਕੇ ਇਹ ਲੋਕ ਹੁਣ ਕਰਜ਼ਾਈ ਵੀ ਹੋ ਚੁੱਕੇ ਨੇ। ਤੇ ਇੱਕ ਚੀਜ਼ ਇਹ ਦਿਖਾਉਂਦਾ ਹੈਗਾ, ਬਿਲਕੁਲ ਇਹ ਜਿਹੜੇ ਮੁੰਡੇ ਤੁਹਾਨੂੰ ਦਿਖਾਈ ਦੇ ਰਹੇ ਆ, ਤਿੰਨ ਤੇ ਦੋ ਪੰਜ ਮੁੰਡੇ, ਇੱਕ ਮੁੰਡਾ ਉਧਰ ਸਾਹਮਣੇ ਬੈਠਾ ਹੈ। ਇਹਨਾਂ ਦੇ ਸੱਟਾਂ ਲੱਗੀਆਂ, ਤੁਸੀਂ ਦੇਖ ਲਓ, ਝੁੱਗੀ ਝੌਂਪੜੀ ਵਾਲੇ ਲੋਕ ਬਿਲਕੁਲ ਇਸ ਬਸਤੀ ਤੋਂ ਕਾਫੀ ਨੌਜਵਾਨ ਗਏ ਸੀ ਵੇਟਰ ਦੇ ਕੰਮ ਲਈ ਤੇ ਛੋਟੀ ਉਮਰ ਦੇ ਵਿੱਚ, ਛੋਟੀ ਉਮਰ ਤੁਸੀਂ ਦੇਖ ਸਕਦੇ ਇਹਨਾਂ ਬੱਚਿਆਂ ਦੀ, ਇਹਦੀ ਬਾਂਹ ਟੁੱਟੀ ਹੋਈ ਹੈ। ਇਹ ਸਾਰੇ ਉਹ ਬੱਚੇ ਨੇ ਜਿਹੜੇ ਉਸ ਹਾਦਸੇ ਦਾ ਸ਼ਿਕਾਰ ਹੋਏ। ਇਹਨਾਂ ਦੇ ਇਲਾਜ ਤੇ ਪੈਸਾ ਨਹੀਂ ਲਗਾਇਆ ਗਿਆ। ਅਜੇ ਵੀ ਇਲਾਜ ਤੋਂ ਇਹਨਾਂ ਦੇ ਹਾਲਾਤ ਤੁਸੀਂ ਦੇਖ ਲਓ ਕੀ ਪਏ ਹੈਗੇ ਆ। ਕੀ ਹੋਇਆ ਸਾਰਾ, ਜਿਵੇਂ ਸੱਟਾਂ ਲੱਗੀਆਂ, ਉਸ ਤੋਂ ਬਾਅਦ ਦਾਖਲ ਕਰਾਏ ਗਏ, ਕਿਵੇਂ ਪਤਾ ਲੱਗਿਆ ਸੀ ਘਟਨਾ ਦਾ ਤੇ ਇਲਾਜ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇਲਾਜ ਤੇ ਪੈਸਾ ਸੀ ਆਦੇ ਪੱਲੋਂ ਲਾਇਆ?
ਪੱਲੋਂ ਲੱਗਿਆ ਹੈਗਾ ਬਾਊ ਜੀ ਸਾਡੇ ਪੈਸੇ, 2.5-3 ਲੱਖ ਰੁਪਏ ਸਾਡਾ ਲੱਗ ਗਿਆ ਹੈਗਾ। ਸਰਕਾਰ ਨੇ ਵੀ ਵੈਸੇ ਮਾੜੀ ਮੋਟੀ ਤਨਖਾਹ ਉਹਨਾਂ ਨੇ ਕੀਤੀ ਹੈਗੀ, ਅੰਦਰੋਂ ਕੀਤੀ ਹੈਗੀ ਆ। ਦਵਾਈ ਵਗੈਰਾ ਉਹ ਅੰਦਰੋਂ ਚਲਾਉਂਦੇ ਰਹੇ। ਸਾਡੇ ਬਾਹਰਲਾ ਖਰਚਾ ਜਿੱਦਾਂ ਦਵਾਈਆਂ ਦਾ ਬਾਹਰੋਂ ਲਿਖ ਕੇ ਦਿੰਦੇ ਪਏ ਸੀਗੇ। ਸਾਡੇ ਮੁੰਡੇ ਦਾ ਬਾਹਰੋਂ ਖਰਚਾ ਹੋਇਆ 1.5-3 ਲੱਖ ਰੁਪਏ ਹੋਇਆ ਹੈਗਾ ਵਾ। ਅਸੀਂ ਇਹੀ ਸਰਕਾਰ ਅੱਗੇ ਕਹਿੰਦੇ ਆ ਕਿ ਸਾਡੇ ਮੁੰਡੇ ਦੀ ਦਵਾਈ ਹੁਣ ਚੱਲ ਰਹੀ ਹੈ, ਅੱਗੇ ਤੱਕ ਵੀ ਚੱਲਦੀ ਰਵੇ, ਸਾਡੀ ਦਵਾਈ ਚੱਲ ਰਹੀ ਆ। ਉਹਨਾਂ ਨੇ ਆਖਿਆ 2-2.5 ਮਹੀਨੇ ਦਵਾਈ ਚੱਲੂਗੀ ਤੇ ਮੈਂ ਕਹਿ ਰਹੀ ਹਾਂ ਸਰਕਾਰ ਅੱਗੇ ਸਾਡੇ ਮੁੰਡੇ ਦੀ ਦਵਾਈ ਚੱਲਦੀ ਰਵੇ, ਉੱਥੇ ਸਰਕਾਰ ਦੇਵੇ ਪੈਸਾ ਉਹ ਦਵਾਈ ਦਾ। ਸਾਡੇ ਕੋਲ ਹੋਰ ਕੁਝ ਵੀ ਨਹੀਂ ਹੈਗਾ। ਸਾਡੇ ਕੋਲ ਅਸੀਂ ਜ਼ਮੀਨ, ਸਾਡੇ ਘਰ ਦੇ ਸਾਰੇ ਕਾਗਜ਼ ਦਿੱਤੇ ਹੋਏ ਆ, ਕਿਰਾਏ ਤੇ ਦੇ ਕੇ ਅਸੀਂ ਤਾਂ ਕਰਕੇ ਇਲਾਜ ਕਰਵਾਇਆ ਹੈਗਾ ਵਾ। ਗਹਿਣੇ ਰੱਖੀ ਹੋਈ ਹੈ ਜਗ੍ਹਾ।
ਗਹਿਣੇ ਰੱਖ ਦਿੱਤਾ।
ਹਾਂਜੀ, ਗਹਿਣੇ ਰੱਖੀ ਹੋਈ ਆ ਜਗ੍ਹਾ।
ਇੰਨੇ ਪੈਸੇ ਲੱਗ ਗਏ ਤੇ ਕਿੰਨੇ ਮਹੀਨੇ ਉੱਥੇ ਸਮਾਂ ਲੱਗਿਆ ਤੇ ਹੁਣ ਕਦੋਂ ਛੁੱਟੀ ਲੈ ਕੇ ਆਏ ਹੋ?
ਸਾਨੂੰ ਇੱਕ ਮਹੀਨਾ ਹੋ ਗਿਆ ਉੱਥੇ। ਉੱਥੋਂ ਫਿਰ ਅਸੀਂ ਪਰਸੋਂ ਹੀ ਛੁੱਟੀ ਲੈ ਕੇ ਆਏ ਆ। 2 ਦਿਨ ਸਾਡੇ ਇੱਥੇ ਹੋਇਆ, ਸਵੇਰੇ ਅਸੀਂ ਫਿਰ ਜਾਣਾ ਦਵਾਈ ਲੈਣ ਵਾਸਤੇ।
ਤੇ ਹੁਣ ਦਵਾਈ ਵਗੈਰਾ ਚੱਲ ਰਹੀ ਹੈ, ਕਿੰਨਾ ਕੁ ਖਰਚਾ ਹੋਰ ਹੋਣ ਦੀ ਸੰਭਾਵਨਾ ਹੈਗੀ ਆ ਤੇ ਹੁਣ ਸਰਕਾਰ ਖਰਚਾ ਕਰ ਰਹੀ ਆ ਜਾਂ ਤੁਸੀਂ ਕਰ ਰਹੇ ਹੋ?
ਹੁਣ ਤਾਂ ਅਸੀਂ ਖਰਚਾ ਕਰ ਰਹੇ ਆ, ਪੱਲੋਂ ਸਾਡੇ ਹੀ ਦੇ ਰਹੇ ਆ ਹੁਣ ਵੀ। ਉੱਥੇ ਜਾ ਕੇ ਵੇਖਾਂਗੇ, ਉਹਨਾਂ ਨੇ ਹੁਣ ਵੇਖਦੇ ਆ, ਉਹਨਾਂ ਨੇ ਆਖਿਆ ਕਿੱਦਾਂ ਦਾਖਲ ਕਰਨਗੇ, ਕਿੱਦਾਂ ਕੀ ਕਰਨਗੇ, ਉਹ ਅੱਗੇ ਉਹਨਾਂ ਦੀ ਮਰਜ਼ੀ ਹੈ ਕਿ ਤਾਂ ਕੀ ਕਰਨਗੇ। ਹੁਣ ਬੁਲਾਈ ਰੱਖਿਆ ਏ, ਟਾਂਕੇ ਵਗੈਰਾ ਲੱਗੇ ਹੋਏ ਆ ਮੁੰਡੇ ਦੇ। ਹੁਣ ਸਾਡੇ ਕੋਲ ਪੈਸੇ ਨਹੀਂ ਹੈਗੇ ਆ।
ਗਲੇ ਤੇ ਸੱਟ ਇਹਦੇ?
ਹਾਂਜੀ, ਸਕਰੂਬ ਜੇ ਲਾਏ ਹੋਏ, ਨੱਟ ਲਾਏ ਹੋਏ ਆ ਅੰਦਰ, ਹੱਡੀਆਂ ਸਾਰੀਆਂ ਕਰਕ ਹੋਈਆਂ ਪਈਆਂ।
ਹੂੰ ਹੂੰ ਅੱਛਾ, ਜਿੰਦਾ ਕਹਿੰਦੇ ਸੀ ਮੁੰਡੇ ਦਾ ਚਬਾੜਾ ਟੁੱਟਿਆ, ਉਹ ਇਹ ਨੌਜਵਾਨ ਸੀ?
ਹਾਂਜੀ, ਇਹਨਾਂ ਦੇ ਨਾਲ ਸਾਰੀਆਂ ਟੁੱਟੀਆਂ ਹੋਈਆਂ ਹੱਡੀਆਂ ਤੇ ਉਹਨਾਂ ਨੇ ਜੋੜ ਜੂੜ ਕੇ ਸਾਡੇ ਕੋਲ 50,000 ਰੁਪਈਆ ਉਹਨਾਂ ਨੇ ਜਿੱਦਾਂ ਲਿੱਤਾ ਸੀ ਸਾਡੇ ਕੋਲੇ।
ਹੂੰ ਹੂੰ
ਹੁਣ ਠੀਕ ਹੋ ਗਿਆ ਵੈਸੇ, ਆਪਰੇਸ਼ਨ ਹੋਇਆ ਹੈਗਾ, ਉਹਨਾਂ ਨੇ ਬੁਲਾਈ ਰੱਖਿਆ। ਬਸ ਇੰਨਾ ਖਰਚਾ ਵੀ ਤਾਂ ਕਿੰਨਾ ਖਰਚਾ ਆਵੇਗਾ, ਉਹ ਮੈਂ ਕਹਿ ਰਹੀ ਹਾਂ ਸਰਕਾਰ ਦੇਵੇ ਸਾਡਾ ਖਰਚਾ ਮੁੰਡੇ ਦਾ।
ਹੂੰ ਹੂੰ ਹਾਂ, ਇਹ ਇੱਕ ਨੌਜਵਾਨ, ਕੀ ਨਾਮ ਕੀ ਇਹਦਾ?
ਸਾਜਨ ਜੀ।
ਸਾਜਨ ਹੈ। ਤੇਰਾ ਨਾਮ ਕੀ ਮੁੰਡੇ?
ਲਾਖਨ।
ਲਾਖਣ। ਤੇ ਤੇਰੇ ਵੀ ਸੱਟਾਂ ਪੂਰੀਆਂ?
ਹਾਂਜੀ।
ਕੀ ਦਿੱਕਤ ਹੈ ਤੇਰੇ?
ਸਾਡੇ ਦੀ ਚੈਸਟ ਜਿਵੇਂ ਕਰੈਕ ਹੋ ਗਈ ਹੈ, ਤਿੰਨ ਪਸਲੀਆਂ ਕਰੈਕ ਹੋ ਗਈਆਂ ਨੇ।
ਅੱਛਾ।
ਹਾਂਜੀ।
ਤੇ ਕਿੰਨੇ ਪੈਸੇ ਲੱਗੇ? ਤੇਰੇ ਲੱਗੇ ਆ ਕਿ ਉਧਰੋਂ ਲਾਏ ਗਏ ਆ?
ਸਾਡੇ ਆਪ ਦੇ ਹੀ ਪੈਸੇ ਲੱਗੇ ਨੇ।
ਕਿੰਨਾ ਪੈਸਾ ਲੱਗ ਗਿਆ ਤੇਰਾ?
ਸਾਡੇ ਲੱਗ ਗਿਆ 70-80 ਹਜ਼ਾਰ ਤਾਂ ਲੱਗ ਹੀ ਗਿਆ।
70-80 ਹਜ਼ਾਰ। ਤੇਰਾ ਕੀ ਨਾਮ ਹੈ?
ਸੋਮਨਾਥ ਜੀ।
ਤੇਰੇ ਕਿੰਨਾ ਖਰਚਾ ਹੋਇਆ?
ਜੀ, 35-30 ਹਜ਼ਾਰ ਹੋ ਗਿਆ ਜੀ।
ਤੇਰੀ ਜੇਬ ਵਿੱਚੋਂ?
ਹਾਂਜੀ।
ਤੇ ਤੇਰੇ ਕਿੱਥੇ ਸੱਟਾਂ ਸੀ?
ਜੀ, ਮਾੜੇ ਮੋਟੇ ਸੇ।
ਅੱਛਾ, ਮੂੰਹ ਵਗੈਰਾ ਤੇ ਸੀ।
ਹਾਂਜੀ।
ਤੇਰਾ ਕੀ ਨਾਮ ਹੈ?
ਸਾਜਨ।
ਸਾਜਨ। ਤੇਰੇ ਕੀ ਪ੍ਰੋਬਲਮ ਸੀ?
ਮੇਰੇ ਪਸਲੀਆਂ ਤੇ
ਇੱਥੇ ਲੱਗੀਆਂ, ਇੱਥੇ ਸਾਲ ਸਾਲ ਸੋਜ ਆਇਆ ਹੈਗਾ।
ਕਿਵੇਂ? ਤੁਹਾਡਾ ਬੇਟਾ?
ਹਾਂਜੀ, ਆਵੇ ਸਕੈਨ ਕਿੱਥੇ ਹੈਗੀ, ਸਿਟੀ ਸਕੈਨ ਹੈ। ਤਿੰਨ ਕੰਨ ਤੇ ਸੋਜ ਆਇਆ ਤਾਂ ਪਸਲੀਆਂ ਤਿੰਨ ਕਰੈਕ ਕੇ ਕਿਤੇ ਦਬਾ ਹੈਗਾ। ਇਹਨੂੰ ਫਰੀਦਕੋਟ ਰੈਫਰ ਕੀਤਾ ਸੀ। ਇਹਨੂੰ ਪਹਿਲਾਂ ਉੱਧਰ ਲੈ ਕੇ ਗਏ ਸੀ ਨਾ ਜਲਾਲਾਬਾਦ, ਤੇ ਜਲਾਲਾਬਾਦ ਐਂਬੂਲੈਂਸ ਚ ਲੈ ਕੇ ਗਏ, ਇਹਨੂੰ ਬਾਹਰ ਹੀ ਬਿਠਾਤਾ ਸੀ, ਇਹਨੂੰ ਅੰਦਰ ਨਹੀਂ ਦਾਖਲ ਕੀਤਾ ਸੀ। ਤੇ ਮੈਂ ਗਈ, ਉੱਥੇ ਬਾਹਰ ਬੈਠਾ ਸੀ। ਇੱਕ ਸਾਡੀ ਉੱਧਰ ਮੌਤ ਹੋ ਗਈ ਵੱਡੇ ਜੇਠ ਦੇ। ਫਿਰ ਮੈਂ ਇੱਥੇ ਕਾਰ ਤੇ ਇੱਥੇ ਲੈ ਕੇ ਗਈ। ਦੂਜੇ ਦਿਨ ਫਿਰ ਮੈਂ ਫਿਰੋਜ਼ਪੁਰ ਗਈ, ਉੱਥੇ ਸਰਕਾਰੀ ਦਾਖਲ ਕੀਤਾ ਸੀ। ਉਹਨੇ ਫਿਰ ਫਰੀਦਕੋਟ ਰੈਫਰ ਕਰਤਾ ਸੀ। ਉਹਨਾਂ ਆਖਿਆ ਵੀ ਜਿਹੜੇ ਆਵੇ ਜਿਹੜੇ ਕਾਲਾ ਦਬਾਅ ਨਹੀਂ ਪਿਆ ਹੈਗਾ, ਕਾਲੇ ਜਿਹੇ ਨਿਸ਼ਾਨ ਆ ਜਾਂਦੇ, ਇਹ ਸਾਰੇ ਦਬਾਅ ਗਿਆ ਤੇ ਇੱਥੇ ਤਿੰਨ ਪਸਲੀਆਂ ਕਰਕ ਹੈਗੀਆਂ।
ਤੇਰਾ ਕੀ ਨਾਮ ਕਾਕਾ?
ਅਨਮੋਲ।
ਅਨਮੋਲ। ਤੇਰੇ ਕੀ ਪ੍ਰੋਬਲਮ ਆਈ ਸੀ?
ਇੱਥੇ ਇੱਕ ਹੱਥ 'ਚ ਲੱਗੀ ਹੈ, ਇੱਕ ਪੈਰ 'ਚ ਲੱਗੀ ਹੈ ਤੇ ਇੱਕ ਅੱਖ 'ਚ ਲੱਗੀ ਹੈ।
ਅੱਛਾ, ਛੁੱਟੀ ਕਦੋਂ ਛੁੱਟੀ ਮਿਲੀ? ਅੱਖ ਵੀ ਦਿਸਦਾ?
ਹਾਂਜੀ।
ਕਿਹੜੀ ਅੱਖ ਤੇ? ਅੱਛਾ, ਇਹਦੇ ਦਿਖਾਈ ਨਹੀਂ ਦੇ ਰਿਹਾ।
ਹਾਂਜੀ।
ਤੇ ਕੀ ਕਹਿੰਦੇ, ਅੱਖ ਚੱਲ ਜਾਊਗੀ ਕਿ ਨਹੀਂ?
ਚੱਲ ਜੂਗੇ ਕਹਿੰਦਾ।
ਚੱਲ ਜਾਊਗੀ।
ਇਲਾਜ ਲੱਗਣਗੇ, ਬੰਦੇ ਵੀ ਪੈਸੇ ਬਹੁਤ ਲੱਗ ਗਏ।
ਕਿੰਨਾ ਪੈਸਾ ਲੱਗ ਗਿਆ ਤੇਰੇ ਜੇਬ ਵਿੱਚ?
5 ਲੱਖ ਰੁਪਏ ਲੱਗ ਗਿਆ। 5 ਲੱਖ ਰੁਪਏ ਲੱਗ।
5 ਲੱਖ ਲੱਗ ਗਿਆ? ਲੱਖ ਰੁਪਏ ਲੱਗ ਗਿਆ। ਅੱਛਾ, ਤੇਰਾ ਨਾਮ ਕੀ ਹੈ?
ਜੀ, ਮੇਰਾ ਨਾਮ ਰਾਜਕੁਮਾਰ ਹੈ।
ਰਾਜਕੁਮਾਰ, ਤੇਰੇ ਕੀ ਪ੍ਰੋਬਲਮ?
ਜੀ ਸਰ, ਮੇਰੇ ਸਿਰ ਦੇ ਵਿੱਚ ਸੱਟ ਲੱਗੀ ਆ, ਅੰਦਰੂਨੀ ਸੱਟ ਲੱਗੀ ਸਰ।
ਅੱਛਾ, ਖੂਨ ਅੰਦਰ ਪੈਣ ਲੱਗ ਗਿਆ ਸੀ?
ਜੀ, ਅੰਦਰ ਜੰਮ ਗਿਆ ਸੀ ਖੂਨ।
ਫਿਰ?
ਤੇ ਪਹਿਲਾਂ ਤਾਂ ਡਾਕਟਰ ਐਡਮਿਟ ਨਹੀਂ ਕਰ ਰਹੇ ਸੀ, ਫਿਰ ਇੱਥੇ ਕਿਸੇ ਨੇ ਸਿਫਾਰਿਸ਼ ਕੀਤੀ।
ਮੈਂ ਫੋਨ ਕੀਤਾ ਸੀ ਡਾਕਟਰ ਨੂੰ ਵੀ ਬੰਦਾ ਦਾਖਲ ਕਰ ਲਓ।
ਸਾਡੇ ਦੁਆਰਾ ਹੋਇਆ ਸਾਰਾ ਕੁਝ।
ਯਾਨੀ ਕਿ ਤੈਨੂੰ ਮੇਰੇ ਫੋਨ ਤੋਂ ਬਾਅਦ ਦਾਖਲ ਕਰ ਲਿਆ ਸੀ?
ਦਾਖਲ ਕਰ ਲਿਆ।
ਇਲਾਜ ਹੋਇਆ ਫਿਰ?
ਜੀ, ਇਲਾਜ ਹੋਇਆ, ਬਟ ਉਹ ਪੈਸੇ ਮੰਗਦੇ ਸੀ।
ਅੱਛਾ, ਉਦੋਂ ਇਹ ਕਹਿੰਦੇ ਸੀ ਜਦੋਂ ਮੈਂ ਦਾਖਲ ਹੋ, ਕਹਿੰਦੇ ਸਿਟੀ ਸਕੈਨ ਕਰਾਣੀ ਪਊਗੀ, ਪੈਸੇ ਹੋਰ ਜਮ੍ਹਾਂ ਕਰਾਓ, ਉਹੀ ਮੁੰਡਾ ਤੂੰ?
ਜੀ, ਹਾਂਜੀ, ਉਹੀ ਆ। ਫਿਰ ਇੱਥੋਂ ਦੇ ਜਿਹੜੇ ਲੋਕ ਸੀਗੇ, ਸਾਰਿਆਂ ਨੇ ਵਿਚਾਰਿਆਂ ਨੇ ਥੋੜ੍ਹੇ ਥੋੜ੍ਹੇ ਕਰਕੇ ਮਦਦ ਕੀਤੀ। ਮੈਂ ਬਹੁਤ ਗਰੀਬ ਬੰਦਾ ਵਾਂ, ਨਾ ਮੇਰੀ ਮੰਮੀ ਨਾ ਮੇਰੇ ਡੈਡੀ ਆ। ਮੈਂ ਇਕੱਲਾ ਵਾਂ ਤੇ ਮੇਰੇ ਬੱਚੇ ਛੋਟੇ ਛੋਟੇ ਆ, ਆ ਮੇਰੀ ਵਾਈਫ।
ਮੈਂ ਖਬਰ ਕੀਤੀ ਸੀ ਇਹਨਾਂ ਨੂੰ, ਦੱਸਿਆ।
ਹਾਂਜੀ, ਮੇਰਾ ਕੋਈ ਨਹੀਂ ਅੱਗੇ ਪਿੱਛੇ, ਮੈਂ ਕਿਸੇ ਦੇ ਘਰ ਦੇ ਵਿੱਚ ਰਹਿ ਰਿਹਾ, ਨਾ ਮੇਰੇ ਕੋਲ ਘਰ ਹੈ। ਹੁਣ ਮੈਂ ਮੰਜੀ ਤੇ ਪਿਆ ਰਹਾਂਗਾ, 6 ਮਹੀਨੇ ਤੱਕ ਮੇਰਾ ਟ੍ਰੀਟਮੈਂਟ ਹੈ, ਕਿਉਂਕਿ ਮੇਰੇ ਪਹਿਲਾਂ ਟੀਬੀ ਵੀ ਸੀਗੀ, ਮੈਂ ਦਵਾਈ ਖਾਂਦਾ, ਬਹੁਤ ਵੀਕਨੈਸ ਬੋਡੀ ਦੇ ਵਿੱਚ, ਇਸ ਕਾਰਨ ਮੈਂ ਹੁਣ ਕੰਮ ਨਹੀਂ ਕਰ ਸਕਦਾ, ਮੈਂ ਕੋਈ ਭਾਰੀ ਚੀਜ਼ ਨਹੀਂ ਚੱਕ ਸਕਦਾ, ਕਿਤੇ ਮੈਂ ਖੜ ਨਹੀਂ ਸਕਦਾ, ਚੱਕਰ ਆਉਣ ਲੱਗ ਜਾਂਦੇ ਆ। ਤੇ ਮੈਂ ਇਹੀ ਚਾਹੁੰਦਾ ਸਰਕਾਰ ਤੋਂ ਮੇਰੀ ਮਦਦ ਕਰੇ, ਹੈਲਪ ਕਰੇ, ਮੈਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਮੇਰੇ ਬੱਚੇ ਕਿੱਥੋਂ ਖਾਣਗੇ? ਮੇਰਾ ਟ੍ਰੀਟਮੈਂਟ ਚੱਲਦਾ ਪਿਆ, ਦਵਾਈ ਰੈਗੂਲਰ ਮੈਂ ਕਿੱਥੋਂ ਖਾਵਾਂਗਾ ਸਰ? ਬਸ ਮੇਰੀ ਇਹੀ ਸਿਫਾਰਿਸ਼ ਹੈ ਉਹਨਾਂ ਤੱਕ।
ਅੱਛਾ, ਤੁਹਾਡੇ ਨਾਲ ਮੇਰੀ ਗੱਲ ਹੋਈ ਸੀ, ਆਪਾਂ ਵੀਡੀਓ ਵੀ ਤੁਹਾਡਾ ਪਾਸ ਵੀ ਰਾਜਕੁਮਾਰ ਨਾਮ ਸੀ ਨਾ, ਵੀ ਇਹਨੂੰ ਦਾਖਲ ਨਹੀਂ ਕੀਤਾ ਜਾ ਰਿਹਾ। ਉਸ ਤੋਂ ਬਾਅਦ ਰਵਿੰਦਰ ਆਵਲਾ ਜੀ ਆਏ, ਤੁਹਾਨੂੰ ਮਿਲਾਇਆ ਵੀ ਸੀ ਮੈਂ, ਤੇ ਫਿਰ ਦਾਖਲ ਇਹਨਾਂ ਨੂੰ ਕਰ ਲਿਆ ਗਿਆ ਸੀ ਮੇਰੇ ਫੋਨ ਜਾਣ ਤੋਂ ਬਾਅਦ। ਤੇ ਕੀ ਅਪੀਲ ਹੈਗੀ ਲੋਕਾਂ, ਸਮਾਜ ਸੇਵੀਆਂ ਨੂੰ ਕੀ ਅਪੀਲ ਹੁਣ ਕਰਨਾ ਚਾਹੁੰਦੇ ਹੋ?
ਸਾਨੂੰ ਗਰੀਬਾਂ ਨੂੰ ਮਦਦ ਕਰੋ ਬਹੁਤ ਜ਼ਿਆਦਾ।
ਲੋੜ ਹੈ ਕਿ ਨਾ, ਬਹੁਤ ਜ਼ਿਆਦਾ ਲੋੜ ਹੈਗੀ ਸਾਨੂੰ। ਨਾ ਮੇਰੇ ਸੱਸ, ਨਾ ਮੇਰਾ ਸਹੁਰਾ, ਕੋਈ ਵੀ ਨਹੀਂ ਹੈਗਾ। ਮੇਰਾ ਹਸਬੈਂਡ ਇਸ ਕਮਾਉਣ ਵਾਲੇ ਸੀ ਬਸ।
ਬਿਲਕੁਲ ਜੀ, ਜਿਹੜੀ ਤਸਵੀਰ ਅਸੀਂ ਤੁਹਾਨੂੰ ਦਿਖਾ ਦਿੱਤੀ ਹੈਗੀ ਆ, GURUHARSAHAI LIVE team ਦੀ ਹਮੇਸ਼ਾ ਜਿਹੜੀ ਕੋਸ਼ਿਸ਼ ਰਹਿੰਦੀ ਹੈਗੀ ਆ, ਇਹਨਾਂ ਲੋਕਾਂ ਦੀ ਸਾਰ ਲੈ ਕੇ ਤੁਹਾਡੇ ਤੱਕ ਲਿਆਂਦੀ ਜਾਂਦੀ ਆ ਵੀਡੀਓ। 1, 2, 3, 4, 5 ਤੇ 6, ਗੱਲ ਕਰਦਾ ਮੈਂ ਤੁਹਾਡੇ ਨਾਲ, 6 ਨੌਜਵਾਨ ਇਹ ਬੈਠੇ ਨੇ। ਉਮਰ ਮੈਂ ਇੱਕ ਚੀਜ਼ ਇੱਥੇ ਕਹਿਣਾ ਚਾਹੁੰਦਾ, ਉਮਰ ਤੁਸੀਂ ਇਹਨਾਂ ਦੀ ਦੇਖੋ, ਬਿਲਕੁਲ ਉਮਰ ਜਿਹੜੀ ਹੈ ਇਹਨਾਂ ਨੌਜਵਾਨਾਂ ਦੀ ਦੇਖ ਸਕਦੇ ਹੋ, ਜਵਾਨ ਬੱਚੇ ਨੇ, ਛੋਟੀ ਉਮਰੇ ਬੱਚੇ ਨੇ, ਆਪਣੇ ਪਰਿਵਾਰ ਦੇ ਲਈ ਘਰੋਂ ਗਏ ਸੀ ਸਵੇਰ ਦੇ ਟਾਈਮ ਵੀ ਦਿਹਾੜੀ ਚੱਲੇ ਆ, 300 ਜਾਂ 400 ਰੁਪਈਆ ਦਿਹਾੜੀ ਹੋਊਗੀ, ਉਸ ਦਿਹਾੜੀ ਤੋਂ ਬਾਅਦ ਪਰਿਵਾਰ ਦਾ ਇਲਾਜ ਚੱਲੂਗਾ, ਚੁੱਲ੍ਹਾ ਚੱਲੂਗਾ। ਪਰ ਹੋਇਆ ਕੀ? ਹੋਇਆ ਕੀ, ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ, 12 ਮੌਤਾਂ ਹੋ ਗਈਆਂ। ਇਹ ਉਹ ਨੌਜਵਾਨ ਬੈਠੇ ਅੱਜ ਜਿਹੜੇ ਜ਼ਖਮੀ ਹੋਏ ਸੀ। ਜ਼ਖਮੀ ਹੋਏ ਨੌਜਵਾਨਾਂ ਦੇ ਖਰਚਾ 50,000 ਰੁਪਈਆ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ, ਪਰ ਇੱਥੇ ਖਰਚਾ ਕਿਸੇ ਦਾ ਲੱਖ ਰੁਪਈਆ, ਕਿਸੇ ਦਾ 3 ਲੱਖ ਹੈ, ਕਿਸੇ ਦਾ 5 ਲੱਖ ਹੈ। ਇਹ ਖਰਚਾ ਇਹਨਾਂ ਲੋਕਾਂ ਦਾ ਹੋਇਆ। ਇੱਕ ਦੀ ਤਾਂ ਅੱਖ ਵੀ ਜਿਹੜੀ ਆ ਉੱਥੋਂ ਵੀ ਦਿਖਣਾ ਬੰਦ ਹੋ ਗਿਆ। ਆਹ ਭੈਣ ਇਹ ਖੜੀ ਹੈਗੀ, ਕਹਿੰਦੇ ਇਹ ਘਰ, ਜਿਸ ਘਰ ਦੇ ਵਿੱਚ ਸਾਰੇ ਇਕੱਠੇ ਹੋਏ, ਕਿਉਂਕਿ ਇਸ ਮੁੰਡੇ ਦੇ ਸੱਟਾਂ ਸਭ ਤੋਂ ਜ਼ਿਆਦਾ ਇਸ ਘਰ ਦੇ। ਕਹਿੰਦੇ ਅਸੀਂ ਤਾਂ ਆਪਦਾ ਘਰ ਵੀ ਇਹ ਜਿਹੜਾ ਗਹਿਣੇ ਰੱਖ ਕੇ ਪੈਸੇ ਲਾਤੇ, 3 ਲੱਖ ਤੋਂ ਵੱਧ ਲਾਤਾ, ਅਜੇ ਵੀ ਇਲਾਜ ਚੱਲਣਾ ਹੈ ਤੇ ਉਸ ਇਲਾਜ ਤੇ ਵੀ ਖਰਚਾ ਆਉਣਾ ਹੈਗਾ। ਜਿੰਨੇ ਲੋਕ ਇਸ ਵੀਡੀਓ ਨੂੰ ਵੇਖ ਰਹੇ, ਇੱਕ ਦਸ ਤਾਂ ਹੋਰ ਦਿਖਾ ਦਿੰਦੇ ਹੈਗਾ। ਇੱਥੇ ਮਾਤਾ ਖੜੇ ਸੀ ਇੱਕ, ਇਹਨਾਂ ਦਾ ਜਵਾਈ ਹੈ ਜਿਹੜਾ ਇੱਥੇ ਆਇਆ ਹੋਇਆ ਸੀ, ਉਹਦੇ ਡਾਕੂਮੈਂਟ ਨਹੀਂ ਸੀ, ਮਤਲਬ ਨਾ ਆਧਾਰ ਕਾਰਡ, ਨਾ ਕੋਈ ਵੀ ਨਹੀਂ ਸੀ। ਕੀ ਸੀ ਤੁਹਾਡੀ ਪ੍ਰੋਬਲਮ, ਕੀ ਸੀ?
ਉਹ ਵਿਚਾਰਾ ਇੱਥੇ ਆ ਗਿਆ ਸੀ ਸਾਨੂੰ ਤੇ ਆਖਣ ਲੱਗਿਆ ਮਿਲਣ ਵਾਸਤੇ, ਤੇ ਆਖਣ ਲੱਗਿਆ ਮੈਂ ਵੀ ਦਿਹਾੜੀ ਕਰ ਲਵਾਂ, ਬੱਚੇ ਮੇਰੇ ਦੋ, ਕੁੜੀ ਇੱਕ 3 ਸਾਲ ਦੀ, ਇੱਕ 1.5 ਸਾਲ ਦੀ ਹੈਗੀ। ਤੇ ਉਹ ਵਿਚਾਰੇ ਗਰੀਬ ਉਹ ਵੀ ਹੈਗੇ, ਇਹਦੇ ਮਾਂ ਪਿਓ ਵੀ ਤੇ ਅਸੀਂ ਵੀ। ਤੇ ਉਹਨਾਂ ਆਖਿਆ ਮੈਂ ਦਿਹਾੜੀ ਤੇ ਚਲਿਆ ਜਾਵਾਂ, ਦੋ ਤਿੰਨ ਦਿਹਾੜੀਆਂ ਲਾ ਲਵਾਂ ਤੇ ਮੇਰੇ ਪੈਸੇ ਬਣ ਜਾਣਗੇ, ਖਰਚਾ ਮੇਰਾ। ਉਹ ਵਿਚਾਰਾ 12 ਕੀ ਦਾ ਹੈਗਾ ਸੀ, ਫਿਰੋਜ਼ਪੁਰ ਦਾ 12 ਕੀ। ਉਹ ਫਿਰ ਮੁੰਡੇ ਕੋਲ ਫਿਰ ਵਿਚਾਰੇ ਦੇ ਆਧਾਰ ਕਾਰਡ ਨਹੀਂ ਬਣਿਆ ਸੀ, ਨਾ ਆਧਾਰ ਕਾਰਡ, ਨਾ ਵੋਟ ਕਾਰਡ, ਨਾ ਵੀ ਉਹਦਾ ਰਾਸ਼ਨ ਕਾਰਡ। ਫਿਰ ਉਹਦਾ ਉਂਗਲਾਂ ਨਹੀਂ ਲੱਗੀਆਂ, ਉਹ ਫਿਰ ਬਚਪਨ ਦਾ ਨਹੀਂ ਕੀਤਾ ਹੈਗਾ, ਖਿਆਲ ਨਹੀਂ ਹੈਗਾ, ਮਾਂ ਉਹੋ ਜਿਹੀ ਕਮਲੀ ਜਿਹੀ ਹੈਗੀ।
ਅੱਛਾ, ਉਹਦੇ ਵੀ ਸੱਟਾਂ ਨੇ?
ਤੇ ਉਹਨੂੰ ਸੱਟ ਹੈਗੀ ਨਾ।
ਤੁਹਾਡੇ ਕੋਲ ਹੀ ਸ਼ੰਕਰ ਬਸਤੀ।
ਉਹ ਵਿਚਾਰੇ ਚੁੱਕ ਕੇ ਮਰ ਗਏ, ਸਾਡੀ ਹੋ ਗਈ, ਮੇਰਾ ਪੋਤਰਾ ਮਰ ਗਿਆ। ਉਹ ਮੁੰਡੇ ਨੂੰ ਲੈ ਕੇ ਚਲਾ ਗਿਆ, ਜਿਹਨੇ ਇਹ ਵੀ ਨਾ ਮਰ ਜਾਏ ਮੁੰਡਾ, ਉਹ ਵੇਖ ਕੇ ਮੁੰਡੇ ਨੂੰ, ਉਹਦੇ ਮਾਂ ਪਿਓ ਉੱਥੇ ਲੈ ਗਏ। ਫਿਰ ਲੈ ਕੇ ਤੇ ਉੱਥੇ ਉਹਨੂੰ ਪੱਟ ਵਿੱਚ ਤੇ ਦੋ ਥਾਂ ਤੇ ਟੁੱਟਿਆ ਹੱਡੀ। ਉਹ ਵਿਚਾਰੇ ਦਾ ਨਾ ਇਲਾਜ ਨਾ ਹੋਰ, ਉਹ ਮੰਜੇ ਤੇ ਪਿਆ ਗਾ। ਉਹ ਕੁੜੀਆਂ ਵਿਚਾਰੀਆਂ ਕਿੱਥੇ ਜਾਣ?
ਜੀ, ਇਹ ਮਾਤਾ ਵੀ ਦੱਸ ਰਹੀ ਹੈਗੀ ਹੈ, ਇਸ ਮਾਤਾ ਦਾ ਜਵਾਈ ਵੀ ਇੱਥੇ ਪਹੁੰਚਿਆ ਹੋਇਆ ਸੀ, ਉਹ ਵੀ ਇਸੇ ਇਹਨਾਂ ਨੌਜਵਾਨਾਂ ਦੇ ਨਾਲ ਗਿਆ ਸੀ ਤੇ ਉਹਦੇ ਡਾਕੂਮੈਂਟ ਜਿਵੇਂ ਆਧਾਰ ਕਾਰਡ ਜਾਂ ਕੋਈ ਡਾਕੂਮੈਂਟ ਨਹੀਂ ਹੈਗੇ ਸੀ, ਉਹਨੂੰ ਵੀ ਸੱਟਾਂ ਲੱਗੀਆਂ ਤੇ ਉਹ ਵੀ ਘਰ ਦੇ ਵਿੱਚ ਪਿਆ। ਜਿਵੇਂ ਇਹ ਛੇ ਨੌਜਵਾਨ ਮੇਰੇ ਕੋਲ ਬੈਠੇ ਹੈਗੇ, ਇੱਕ ਘਰ ਨਾਲ ਹੈ, ਉਸ ਘਰ ਦੇ ਵਿੱਚ ਉਹ ਵੀ ਆ ਤੇ ਉਹਦੇ ਹਾਲਾਤ ਵੀ ਇਹ ਨੇ। ਸਾਰੇ ਪਰਿਵਾਰਾਂ ਦੇ ਹਾਲਾਤ ਜਿਹੜੇ ਆ ਉਹ ਬੜੇ ਨਾ ਦੇਖਣ ਯੋਗ ਹਾਲਾਤ ਹੈਗੇ ਆ, ਕਿਉਂਕਿ ਅਤੀ ਗਰੀਬ ਪਰਿਵਾਰਾਂ ਦੇ ਬੱਚੇ ਸੀ ਜਿਹੜਾ ਵੇਟਰ ਦਾ ਕੰਮ ਕਰਦੇ ਸੀ ਤੇ ਇਹਨਾਂ ਪਰਿਵਾਰਾਂ ਦੇ ਵਿੱਚ ਅੱਜ ਗਰੀਬੀ ਪਹਿਲਾਂ ਹੀ ਗੋਡੇ ਗੋਡੇ ਸੀ ਤੇ ਹੁਣ ਕਿੰਨੇ ਪੈਸੇ ਜੇਬ ਵਿੱਚੋਂ ਲੱਗ ਗਏ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਅੱਖਾਂ ਇਹਨਾਂ ਸਾਰਿਆਂ ਦੀਆਂ ਨਮ ਹੈਗੀਆਂ ਨੇ। ਇਹ ਨੌਜਵਾਨ ਵੀ ਰੋ ਰਿਹਾ। ਇਹਦੇ ਇਲਾਜ ਦੇ ਲਈ ਜਦੋਂ ਇਹਨੂੰ ਦਾਖਲ ਕਰਾਉਣਾ ਸੀ, ਦਾਖਲ ਨਹੀਂ ਕੀਤਾ ਜਾਂਦਾ ਸੀ। ਅਸੀਂ ਇੱਕ ਫੋਨ ਇਹ ਕੀਤਾ ਸੀ ਫਰੀਦਕੋਟ ਦੇ ਵਿੱਚ ਮੈਡੀਕਲ ਕਾਲਜ ਵਿੱਚ ਵੀ ਇਸ ਨੌਜਵਾਨ ਨੂੰ ਦਾਖਲ ਕਰ ਲਿਆ ਜਾਵੇ। ਡਾਕਟਰ ਕਹਿੰਦੇ ਸੀ 5 ਜਾਂ 10,000 ਰੁਪਈਆ ਇਹਦਾ ਲੱਗੂਗਾ ਸੀਟੀ ਸਕੈਨ ਤੇ। ਅਸੀਂ ਕਿਹਾ ਸੀ 1 ਰੁਪਈਆ ਨਹੀਂ ਦੇਣਾ, ਸਰਕਾਰ ਦੇ ਖਾਤੇ ਦਾ ਕੰਮ ਕੀਤਾ ਜਾਵੇ। ਅੱਜ ਨੌਜਵਾਨ ਦੱਸ ਵੀ ਰਿਹਾ ਵੀ ਤੁਹਾਡੇ ਫੋਨ ਜਾਣ ਤੋਂ ਬਾਅਦ ਇਹ ਹੋਇਆ ਸੀ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈਗੀ ਹੈ, ਸਾਡੀ ਟੀਮ ਦੀ ਕੋਸ਼ਿਸ਼ ਇਹ ਰਹਿੰਦੀ ਹੈਗੀ ਹੈ, ਜਿਹੜੇ ਲੋਕ ਅਤੀ ਗਰੀਬ ਪਰਿਵਾਰ ਹੈਗੇ ਆ, ਜਿਹੜੇ ਲੋੜਵੰਦ ਪਰਿਵਾਰ ਹੈਗੇ, ਉਹਨਾਂ ਪਰਿਵਾਰਾਂ ਤੱਕ ਸੰਪਰਕ ਕੀਤਾ ਜਾਵੇ, ਉਹਨਾਂ ਪਰਿਵਾਰਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ, ਉਹਨਾਂ ਪਰਿਵਾਰਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ, ਉਹਨਾਂ ਪਰਿਵਾਰਾਂ ਦੀ ਆਵਾਜ਼ ਬਣ ਕੇ GURUHARSAHAI LIVE। ਤਾਂ ਹੀ ਅਸੀਂ ਕਹਿੰਦੇ ਹੈਗੇ ਹਾਂ, ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਇਹਨਾਂ ਲੋਕਾਂ ਦਾ ਹੀ ਚੈਨਲ ਹੈ। ਇਹ ਲੋਕਾਂ ਦੇ ਦਾਸਤਾਂ ਜਿਹੜੀ, ਇਹਨਾਂ ਲੋਕਾਂ ਦੇ ਦੁੱਖ ਜਿਹੜੇ ਆ ਤੁਹਾਡੇ ਤੱਕ ਲੈ ਕੇ ਆਉਂਦੇ ਹੈਗੇ ਆ। ਅੱਜ ਫਿਰ ਹਾਲਾਤ ਦਿਖਾਏ ਹੈਗੇ ਆ। ਇਹਨਾਂ ਨੂੰ ਕਵਰ ਕਰਨ ਦੇ ਲਈ ਕੋਈ ਮੀਡੀਆ ਜਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਮੀਡੀਆ ਇੱਥੇ ਨਹੀਂ ਪਹੁੰਚਿਆ ਹੈਗਾ। ਇੱਕ ਐਕਸੀਡੈਂਟ ਵਾਲੀ ਖਬਰ ਸਾਹਿਬ ਨੇ ਦਿਖਾਤੀ, ਪਰ GURUHARSAHAI LIVE ਦੀ ਟੀਮ ਹਮੇਸ਼ਾ ਇਹਨਾਂ ਦੇ ਨਾਲ ਖੜੀ ਰਹੀ ਹੈ, ਖੜੀ ਰਹੂਗੀ ਅੱਗੇ ਵੀ। ਅੱਜ ਵੀ ਜਿਨ੍ਹਾਂ ਲੋਕਾਂ ਦੇ ਪਰਿਵਾਰਾਂ ਦੇ ਵਿੱਚੋਂ ਡੈਥ ਹੋਈ ਸੀ, ਉਹਨਾਂ ਦੇ ਅੱਜ ਆਧਾਰ ਕਾਰਡ ਲੈ ਕੇ ਵੀ ਕਿਸੇ ਇੱਕ ਸੰਸਥਾ ਨੂੰ ਫਿਰ ਭੇਜ ਦਿੱਤੇ ਗਏ ਆ। ਆਉਣ ਵਾਲੇ ਦਿਨਾਂ 'ਚ ਉਹਨਾਂ ਪਰਿਵਾਰਾਂ ਦੇ ਵਿੱਚ ਵੀ ਦੁਬਾਰਾ ਜਿਹੜਾ ਹੈਗਾ ਉਹਨਾਂ ਨੂੰ ਰਾਸ਼ੀ ਜਾਂ ਸਮੱਗਰੀ ਜਾਂ ਰਾਸ਼ਨ ਜੋ ਵੀ ਹੈ ਉਹ ਪਹੁੰਚੂਗਾ। ਪਰ ਅੱਜ ਹੱਥ ਬੰਨ੍ਹ ਤੇ ਇੱਕ ਅਪੀਲ ਇਹਨਾਂ ਲੋਕਾਂ ਦੇ ਲਈ ਵੀ ਹੈਗੀ ਹੈ, ਇਹਨਾਂ ਬੱਚਿਆਂ ਦੇ ਲਈ ਹੈਗੀ ਹੈ। ਇਹ ਪੱਲੋਂ ਪੈਸੇ ਲਾ ਚੁੱਕੇ। ਇਸ ਤੋਂ ਬਾਅਦ ਜਿਹੜਾ ਇਲਾਜ ਚੱਲਣਾ, ਮੈਂ ਜ਼ਿਆਦਾ ਨਹੀਂ ਕਹਿੰਦਾ, ਸ਼ੰਕਰ ਬਸਤੀ ਆ ਜਿਓ, ਇਹ ਸਾਰੇ ਪਰਿਵਾਰ ਤੁਹਾਨੂੰ ਇੱਕ ਕਤਾਰ ਦੇ ਵਿੱਚ ਮਿਲ ਜਾਣਗੇ। ਜਿਸ ਦਿਨ ਅਸੀਂ ਇੱਥੇ ਕੰਬਲ ਵੰਡਣ ਆਏ ਸੀ ਤੇ ਨੌਜਵਾਨ ਮਗਰ ਮਗਰ ਫਿਰਦੇ ਸੀ, ਉਸ ਵੀਡੀਓ ਦੇ ਵਿੱਚ ਵੀ ਹੈਗੇ ਆ। ਹੁਣ ਮੈਂ ਇਹਨਾਂ ਨੂੰ ਪਛਾਣਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹਨਾਂ ਲੋਕਾਂ ਦੇ ਕੋਲ ਕੋਈ ਨਹੀਂ ਪਹੁੰਚਿਆ ਤਾਂ ਪਹੁੰਚਿਆ ਤੁਹਾਡਾ ਲੋਕਲ ਚੈਨਲ GURUHARSAHAI LIVE। ਤੇ GURUHARSAHAI LIVE ਦੀ ਟੀਮ ਹਮੇਸ਼ਾ ਇਹਨਾਂ ਪਰਿਵਾਰਾਂ ਦੇ ਨਾਲ ਖੜੀ ਹੈਗੀ ਹੈ। ਇਹਨਾਂ ਪਰਿਵਾਰਾਂ ਦੀ ਆਵਾਜ਼ ਬਣ ਕੇ ਅਸੀਂ ਸਰਕਾਰ ਤੱਕ ਪਹੁੰਚਾਉਂਦੇ ਰਹਾਂਗੇ। ਦੇਖਦੇ ਰਹੋ। ਮੈਂ ਅੱਜ ਇਹ ਨਹੀਂ ਕਹੂੰਗਾ ਇਸ ਵੀਡੀਓ ਨੂੰ ਸ਼ੇਅਰ ਕਰੋ, ਮੈਂ ਅੱਜ ਇਹ ਨਹੀਂ ਕਹੂੰਗਾ ਕਮੈਂਟ ਕਰੋ, ਪਰ ਇਹਨਾਂ ਲੋਕਾਂ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕਰਿਓ। ਦੇਖਦੇ ਰਹੋ GURUHARSAHAI LIVE।